ਭਾਈ ਤਾਰੂ ਸਿੰਘ ਜੀ ਚੌਂਕੜਾ ਮਾਰ ਕੇ ਬਹਿ ਗਏ, ਜਪਜੀ ਸਾਹਿਬ ਦਾ ਜਾਪ ਆਰੰਭ ਕਰ ਦਿੱਤਾ। ਸਾਹਮਣੇ ਮੂਹੜਾ ਡਾਹ ਕੇ ਜ਼ਕਰੀਆ ਖਾਂ ਬਹਿ ਗਿਆ, ਵੇਖਦਾ ਹੈ ਸਿੱਖ ਨੂੰ। ਕਹਿੰਦੇ ਨੇ ਇੱਕ ਮੋਚੀ ਆਇਆ, ਉਹਨੇ ਭਾਈ ਸਾਹਿਬ ਜੀ ਦੇ ਮੱਥੇ ਦੇ ਉੱਪਰ ਗੁਰੂ ਪਿਆਰਿਓ ਉਹ ਰੰਬੀ ਰੱਖ ਦਿੱਤੀ। ਰੰਬੀ ਨੂੰ ਰੱਖਿਆ, ਫਿਰ ਜ਼ੋਰ ਦੀ ਹਥੌੜਾ ਮਾਰਿਆ। ਉਹ ਰੰਬੀ ਜਿਹੜੀ ਸੀ ਭਾਈ ਸਾਹਿਬ ਜੀ ਦੇ ਮੱਥੇ ਵਿੱਚ ਧਸ ਗਈ, ਖੂਨ ਦੀਆਂ ਤਤੀਰੀਆਂ ਵਹਿ ਤੁਰੀਆਂ। ਫਿਰ ਆਸਤੇ ਆਸਤੇ ਘੁਮਾ ਘੁਮਾ ਕੇ ਉਸ ਰੰਬੀ ਨੂੰ ਮੱਥੇ ਵਿੱਚ ਮਾਰ ਕੇ ਆਲਿਓਂ ਦਿਵਾਲਿਓਂ ਪਿਆਰਿਓ ਹੱਡੀ ਸੀ ਉਹਨੂੰ ਤੋੜ ਦਿੱਤਾ, ਆਲਿਓਂ ਦੁਆਲਿਓਂ ਖੋਪਰੀ ਨੂੰ ਖੋਲ੍ਹ ਦਿੱਤਾ ਗਿਆ। ਕਹਿੰਦੇ ਜਦੋਂ ਆਲਿਓਂ ਦੁਆਲਿਓਂ ਖੋਪਰੀ ਨੂੰ ਖੋਲ੍ਹ ਦਿੱਤਾ ਗਿਆ ਰੰਬੀ ਦੇ ਨਾਲ, ਭਾਈ ਤਾਰੂ ਸਿੰਘ ਜੀ ਦਾ ਸਰੀਰ ਜਿਹੜਾ ਸੀ ਉਹ ਖੂਨ ਦੇ ਨਾਲ ਭਰ ਗਿਆ, ਸਾਰਾ ਸਰੀਰ ਜਿਹੜਾ ਸੀ ਖੂਨ ਦੇ ਨਾਲ ਭਰ ਗਿਆ। ਐਂ ਲੱਗਦਾ ਸੀ, ਭਾਈ ਰਤਨ ਸਿੰਘ ਜੀ ਭੰਗੂ ਕਹਿੰਦੇ ਨੇ ਕਿ ਐਂ ਲੱਗਦਾ ਸੀ ਜਿਵੇਂ ਗੁਰੂ ਕੇ ਸਿੱਖ ਨੇ ਗੰਗਾ ਵਿੱਚ ਇਸ਼ਨਾਨ ਕੀਤਾ ਹੋਵੇ, ਖੂਨ ਦੇ ਨਾਲ ਇਸ਼ਨਾਨ ਕਰ ਲਿਆ, ਸਾਰਾ ਸਰੀਰ ਭਿੱਜ ਗਿਆ ਖੂਨ ਦੇ ਨਾਲ। ਤੇ ਉਹ ਲਿਖਦੇ ਨੇ, ਕਹਿੰਦੇ ਨੇ, ਜਿਉਂ-ਜਿਉਂ ਸਿੰਘਣ ਤੁਰਕ ਸਤਾਵੈ, ਤਿਉਂ ਸਿੰਘਣ ਮੁਖ ਲਾਲੀ ਆਵੈ। ਜਿਵੇਂ ਜਿਵੇਂ ਉਹ ਤੁਰਕ ਗੁਰੂ ਕੇ ਪਿਆਰੇ ਨੂੰ ਰੰਬੀਆਂ ਮਾਰ-ਮਾਰ ਕੇ, ਹਥੌੜੇ ਮਾਰ-ਮਾਰ ਕੇ ਰੰਬੀਆਂ ਦੇ ਨਾਲ ਉਹਦਾ ਖੋਪਰ ਪੁੱਟ ਰਹੇ ਸਨ, ਉਵੇਂ ਉਵੇਂ ਗੁਰੂ ਕੇ ਸਿੱਖ ਦਾ ਚਿਹਰਾ ਭਖਦਾ ਜਾਂਦਾ ਸੀ। ਚਿਹਰੇ ਤੇ ਲਾਲੀ ਸੀ, ਚਿਹਰਾ ਮੁਸਕਰਾਉਂਦਾ ਸੀ, ਰਤਾ ਵੀ ਕੋਈ ਗੁਰੂ ਪਿਆਰਿਓ ਦੁੱਖ ਨਹੀਂ ਸੀ ਨਹੀਂ ਕੀਤੀ। ਮੁਖੋਂ ਜਪਜੀ ਸਾਹਿਬ ਪੜ੍ਹਦੇ ਪਏ ਆ। ਆਖਰਕਾਰ ਉਹਨਾਂ ਜ਼ਾਲਮਾਂ ਨੇ ਭਾਈ ਸਾਹਿਬ ਦੀ ਖੋਪਰੀ ਪੁੱਟ ਲਈ ਤੇ ਕੇਸ ਜੂੜੇ ਤੋਂ ਫੜ ਕੇ ਨਾ ਖੋਪਰੀ ਸਾਹਮਣੇ ਕੀਤੀ, ਕਹਿਣ ਲੱਗੇ, ਲੈ ਸਿੱਖਾ, ਅਸੀਂ ਤੇਰੀ ਖੋਪਰੀ ਉਤਾਰ ਦਿੱਤੀ। ਤੇ ਭਾਈ ਤਾਰੂ ਸਿੰਘ ਜੀ ਕਹਿੰਦੇ ਨੇ, ਇਹ ਮੇਰੇ ਗੁਰੂ ਦਾ ਭਾਣਾ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ।